ਆਨੰਦ ਕਾਰਜ ਜਦੋਂ ਹੁੰਦੇ ਨੇ, ਵਿਆਹ ਹੁੰਦੇ ਨੇ, ਉਹ ਉਦੋਂ ਹੀ ਸ਼ੁਰੂ ਕਰ ਦਿੰਦੇ ਆ ਕੈਮਰੇ ਸਾਹਮਣੇ ਆਪਣੀ ਵਾਈਫ ਨੂੰ ਲਿਆਉਣਾ। ਜੋ ਉਹਨਾਂ ਦੇ ਪ੍ਰਾਈਵੇਟ ਪਲ ਨੇ, ਉਹਨਾਂ ਦੀ ਪ੍ਰਾਈਵੇਸੀ ਆ, ਸਾਰਾ ਕੁਝ ਸੋਸ਼ਲਾਈਜ਼ ਕਰੀ ਜਾਂਦੇ। ਆਪਣੀ ਹਰ ਇੱਕ ਗੱਲ ਘਰ ਦੀ ਨਿੱਕੀ ਤੋਂ ਲੈ ਕੇ ਵੱਡੀ ਸੋਸ਼ਲਾਈਜ਼ ਕਰੀ ਜਾਂਦੇ ਨੇ। ਇਹ ਜਿਹੜਾ ਇਹ ਬਲੌਗਰਾਂ ਦੀ ਖੇਡ ਚੱਲ ਪਈ ਆ, ਇਹਦੇ ਵਿੱਚ ਪ੍ਰਾਈਵੇਸੀ ਤਾਂ ਛੱਡੋ, ਸਤਿਕਾਰ ਹੀ ਭੁੱਲ ਗਏ ਨੇ, ਇੱਜ਼ਤਾਂ ਹੀ ਭੁੱਲ ਗਏ ਆ। ਆਪਣੇ ਸੱਸ ਸਹੁਰੇ ਦੇ ਪ੍ਰਤੀ ਉਹਨਾਂ ਨੂੰ ਟਿੱਚਰਾਂ ਕਰਦੇ ਆ। ਤੁਸੀਂ ਆਪਣਾ ਲਾਈਫ ਤੁਹਾਡੀ, ਤੁਹਾਡਾ ਪਿਆਰ ਮੁਹੱਬਤ ਆ, ਬਹੁਤ ਵਧੀਆ ਗੱਲ ਆ, ਤੁਸੀਂ ਉਹਨੂੰ ਜੀਓ, ਬਟ ਉਹਦੀ ਇੱਕ ਪ੍ਰਾਈਵੇਸੀ ਆ ਪਰਦੇ ਦੇ ਅੰਦਰ। ਗੱਲ AI ਤਕਨੀਕ ਆ, ਤਾਂ ਚੱਕ ਕੇ ਕਿਸੇ ਨੇ ਕਿਸੇ AI ਤਕਨੀਕ ਨਾਲ ਬਣਾ ਕੇ ਗਲਤ ਵੀਡੀਓ ਪਾਤੀ, ਫਿਰ ਰੋਂਦੇ ਹੋ, ਪਿੱਟਦੇ ਹੋ, ਜਾਂ ਤੁਹਾਡੀ ਕੋਈ ਪ੍ਰਾਈਵੇਟ ਲੀਕ ਹੋ ਗਈ, ਜਿਸ ਤਰ੍ਹਾਂ ਉਹ ਕੀ ਉਹ ਕੁੱਲੜ ਪੀਜ਼ੇ ਵਾਲੇ, ਚਲੋ ਉਹਨਾਂ ਦੀ ਹੋ ਗਈ, ਉਹਨਾਂ ਨੇ ਕਰਤੀ, ਉਹ ਤਾਂ ਮਹਾਰਾਜ ਜਾਣਦੇ ਆ, ਪਰ ਕਿੰਨਾ ਉਹ ਖੱਜਲ ਖੁਆਰੀ ਹੋਈ। ਮੈਂ ਦੇਖਦਾ ਦਮਾਲੇ ਵਾਲੀਆਂ ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਨੇ, ਉਹ ਚੁੰਨੀ ਵੀ ਲਾਹਤੀ ਉਹਨਾਂ ਨੇ ਤੇ ਦਮਾਲੇ ਸਿਰਾਂ ਤੇ ਬੰਨ੍ਹੇ ਨੇ ਤੇ ਗੰਦੇ ਗਾਣਿਆਂ ਦੇ ਉੱਤੇ ਉਹ ਲਿਪਸਿੰਗ ਕਰਦੇ ਨੇ, ਗਾਉਂਦੇ ਨੇ, ਐਕਟਿੰਗ ਕਰਦੇ, ਨੱਚਦੇ ਨੇ। ਇਹ ਨਾ ਕਰੀਏ ਆਪਾਂ। ਇਹ ਲਾਈਫ ਤੁਹਾਡੀ, ਤੁਸੀਂ ਉਹਨੂੰ ਇੰਜੋਏ ਕਰੋ, ਪਰ ਪਰਦੇ ਪਿੱਛੇ ਹੁੰਦੀ ਆ। ਖਾਸ ਕਰਕੇ ਬਾਣੇ ਦਾ ਜਿਹੜਾ ਰੁਤਬਾ ਨਾ, ਉਹ ਬਹੁਤ ਉੱਚਾ ਸੁੱਚਾ, ਤੇ ਬਾਣੇ ਵਾਲੇ ਜਦੋਂ ਇਦਾਂ ਸੋਸ਼ਲ ਮੀਡੀਆ ਤੇ ਚੋਲ ਮੋਲ ਕਰਦੇ ਵਿਖਾਓਗੇ ਤੁਸੀਂ, ਤੇ ਤੁਸੀਂ ਦੂਜੇ ਨੂੰ ਕੀ ਸਮਝਾ ਲਓਗੇ? ਮਤਲਬ ਆਪਾਂ ਆਪਣੀ ਗੱਲ ਕਰੀਏ ਹਨਾ, ਪੰਜਾਬੀਆਂ ਦੀ ਕਰੀਏ, ਖਾਸ ਕਰਕੇ ਸਿੱਖਾਂ ਦੀ ਕਰੀਏ, ਵੀ ਜਿਹੜੇ ਆ ਬਲੌਗਰ ਨੇ, ਆਪਾਂ ਦੇਖਦੇ ਆ ਜਿਹੜਾ ਕੋਈ ਚੰਗਾ ਕੰਟੈਂਟ ਰੱਖਦੇ ਨੇ, ਕੋਈ ਸਮਾਜ ਨੂੰ ਸੁਨੇਹਾ ਦੇਣ ਦੇ ਲਈ, ਬਹੁਤ ਨੇ, ਉਹਨਾਂ ਦੇ ਕਿਹੜੇ ਵਿਊ ਨਹੀਂ ਹੁੰਦੇ, ਬਹੁਤ ਵਿਊ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਲੋਕ ਉਹਨਾਂ ਨੂੰ ਸੁਣਦੇ ਆ। ਪਰ ਲੋਕ ਨੇ ਜਿਨ੍ਹਾਂ ਨੇ ਆਪਣੇ ਬੈੱਡਰੂਮਾਂ ਤੱਕ ਕੈਮਰੇ ਜਿਹੜੇ ਨੇ ਉਹ ਵਾੜ ਲਏ ਨੇ, ਆਪਣੇ ਬਾਥਰੂਮਾਂ ਤੱਕ ਕੈਮਰੇ ਵਾੜ ਲਏ ਨੇ, ਆਪਣੇ ਪਰਿਵਾਰ ਦੀ ਇੱਜ਼ਤ ਨੂੰ ਸ਼ਰੇਆਮ ਨਿਲਾਮ ਕਰ ਰਹੇ ਨੇ। ਤੁਸੀਂ ਬਲੌਗ ਦੇਖੋ, ਹੁਣ ਆਹ ਜਦੋਂ ਦਾ ਰੌਲਾ ਪਿਆ, ਕੋਈ ਸਰਚ ਕਰਕੇ ਵੇਖਿਆ ਅਸੀਂ, ਕਿਉਂਕਿ ਸਟੱਡੀ ਕਰਨਾ ਪੈਂਦਾ ਤੁਹਾਨੂੰ ਜਦੋਂ ਤੁਸੀਂ ਕਿਸੇ ਚੀਜ਼ ਤੇ ਗੱਲ ਕਰਦੇ ਹੋ, ਬੋਲਦੇ ਹੋ, ਉਸ ਵਿਸ਼ੇ ਨੂੰ ਲੋਕਾਂ ਸਾਹਮਣੇ ਰੱਖਦੇ ਹੋ, ਤਾਂ ਤੁਹਾਨੂੰ ਉਹ ਸਟੱਡੀ ਕਰਨਾ ਪੈਂਦਾ। ਜਿਹੜਾ ਸਟੱਡੀ ਕੀਤਾ ਉਹਦੇ ਵਿੱਚ ਅਸੀਂ ਇੱਕ ਚੀਜ਼ ਮੈਂ ਨੋਟ ਕੀਤੀ, ਜਿਹੜੇ ਬਲੌਗ ਬਣਦੇ ਨੇ, ਆ ਜਿਹੜੇ ਬਲੌਗਰ ਉੱਠੇ ਨੇ, ਜਿਨ੍ਹਾਂ ਦੇ ਆਨੰਦ ਕਾਰਜ ਜਦੋਂ ਹੁੰਦੇ ਨੇ, ਵਿਆਹ ਹੁੰਦੇ ਨੇ, ਉਹ ਉਦੋਂ ਹੀ ਸ਼ੁਰੂ ਕਰ ਦਿੰਦੇ ਆ ਕੈਮਰੇ ਸਾਹਮਣੇ ਆਪਣੀ ਵਾਈਫ ਨੂੰ ਲਿਆਉਣਾ, ਤੇ ਲਿਆ ਕੇ ਤੇ ਜੋ ਉਹਨਾਂ ਦੇ ਪ੍ਰਾਈਵੇਟ ਪਲ ਨੇ, ਉਹਨਾਂ ਦੀ ਪ੍ਰਾਈਵੇਸੀ ਆ, ਸਾਰਾ ਕੁਝ ਸੋਸ਼ਲਾਈਜ਼ ਕਰੀ ਜਾਂਦੇ ਨੇ। ਮਾਂ ਪਿਓ ਨੂੰ ਸੋਸ਼ਲਾਈਜ਼ ਕਰੀ ਜਾਂਦੇ ਨੇ, ਭੈਣ ਭਰਾਵਾਂ ਨੂੰ ਸੋਸ਼ਲਾਈਜ਼ ਕਰੀ ਜਾਂਦੇ ਨੇ, ਆਪਣੀ ਹਰ ਇੱਕ ਗੱਲ ਘਰ ਦੀ ਨਿੱਕੀ ਤੋਂ ਲੈ ਕੇ ਵੱਡੀ ਸੋਸ਼ਲਾਈਜ਼ ਕਰੀ ਜਾਂਦੇ ਨੇ। ਮੇਰਾ ਕਹਿਣ ਦਾ ਭਾਵ ਕੋਈ ਪ੍ਰਾਈਵੇਸੀ ਨਹੀਂ ਕਿਸੇ ਤਰ੍ਹਾਂ ਦੀ। ਹੁਣ ਇਹ ਜਿਹੜੀ ਚੀਜ਼ ਆ, ਇਹ ਬੜੀ ਖਤਰਨਾਕ ਆ। ਤੇ ਖਤਰਨਾਕ ਨੂੰ ਛੱਡੋ, ਸਭ ਤੋਂ ਮਾੜੀ ਇਹ ਚੀਜ਼ ਆ ਵੀ ਆਪਾਂ ਪੰਜਾਬੀ ਆ, ਸਿੱਖ ਆ, ਅਣਖਾਂ ਵਾਲੇ, ਗੈਰਤਾਂ ਵਾਲੇ ਆ। ਇੱਥੇ ਤੇ ਜੇ ਆਪਾਂ ਆਪਣੇ ਸਿਧਾਂਤ, ਆਪਣੀ ਮਰਿਆਦਾ ਦੀ ਗੱਲ ਕਰੀਏ ਤੇ ਔਰਤ ਦੇ ਸਿਰ ਦੇ ਉੱਤੇ ਚੁੰਨੀ ਆ ਤੇ ਉਹ ਕਦੀ ਵੀ ਈਵਨ ਆਪਾਂ ਆਪਣੀ ਮਰਿਆਦਾ ਦੀ ਗੱਲ ਕਰੀਏ ਨਾ, ਤੇ ਨੂੰਹ ਕਦੀ ਸਹੁਰੇ ਦੇ ਬਰੋਬਰ ਨਹੀਂ ਸੀ ਬਹਿੰਦੀ ਹੁੰਦੀ। ਮਤਲਬ ਉਹਦੇ ਮੰਜੇ ਦੇ ਉੱਤੇ ਬਹਿਣਾ ਤਾਂ ਬਹੁਤ ਵੱਡੀ ਗੱਲ ਹੁੰਦੀ ਸੀ, ਉਹਦੇ ਬਰੋਬਰ ਨਹੀਂ ਸੀ ਬਹਿੰਦੀ। ਤੇ ਜਦੋਂ ਵੀ ਘਰ ਦਾ ਵੱਡਾ, ਭਾਵੇਂ ਉਹ ਜੇਠ ਹੁੰਦਾ ਸੀ ਜਾਂ ਉਹ ਸਹੁਰਾ ਹੁੰਦਾ ਸੀ, ਦਿਓਰ ਹੁੰਦਾ ਸੀ, ਘਰ ਦੇ ਵਿੱਚ ਵੜਦਾ ਸੀ ਘੁੰਗੂਰਾ ਮਾਰ ਕੇ। ਘੁੰਗੂਰਾ ਮਾਰ ਕੇ ਵੜਨ ਦਾ ਮਤਲਬ ਹੁੰਦਾ ਸੀ ਵੀ ਜੇ ਘਰ ਦੇ ਵਿੱਚ ਔਰਤ ਦੇ ਸਿਰ ਤੇ ਚੁੰਨੀ ਨਹੀਂ ਹੈਗੀ ਤੇ ਚੁੰਨੀ ਲੈ ਲੇ। ਹੁਣ ਇਹ ਜਿਹੜਾ ਇਹ ਬਲੌਗਰਾਂ ਦੀ ਖੇਡ ਚੱਲ ਪਈ ਆ, ਇਹਦੇ ਵਿੱਚ ਪ੍ਰਾਈਵੇਸੀ ਤੇ ਛੱਡੋ, ਸਤਿਕਾਰ ਹੀ ਭੁੱਲ ਗਏ ਨੇ, ਇੱਜ਼ਤਾਂ ਹੀ ਭੁੱਲ ਗਏ ਆ। ਆਪਣੇ ਸੱਸ ਸਹੁਰੇ ਦੇ ਪ੍ਰਤੀ ਉਹਨਾਂ ਨੂੰ ਟਿੱਚਰਾਂ ਕਰਦੇ ਆ, ਇਦਾਂ ਦੀ ਭਾਸ਼ਾ, ਮੰਦੀ ਸ਼ਬਦਾਵਲੀ ਵਰਤਦੇ ਆ। ਮਤਲਬ ਤੁਸੀਂ ਦੇਖਦੇ ਹੋਵੋਗੇ, ਸਾਰਾ ਕੁਝ ਤੁਹਾਡੇ ਸਾਹਮਣੇ ਆ ਸੰਗਤ ਦੇ। ਦੂਸਰੀ ਗੱਲ ਕਰਦੇ ਆ ਹੁਣ ਆਪਾਂ ਬਾਣੇ ਵਾਲਿਆਂ ਦੀ, ਆਪਣਿਆਂ ਦੀ, ਜਿਹੜੇ ਬਾਣੇ ਵਾਲਿਆਂ ਨੇ ਵੀ ਖੇਡ ਸ਼ੁਰੂ ਕਰਤੀ ਆ ਹੁਣ ਤਾਂ। ਹੁਣ ਦੇਖਿਆ ਰਜੋਤ, ਬਹੁਤੇ ਬਾਣੇ ਵਾਲੇ ਵੇਖੇ ਬਲੌਗ ਬਣਾਉਣ ਲੱਗ ਪਏ ਆ, ਬੀਬੀਆਂ ਨੂੰ ਨਾਲ ਲੈ ਕੇ।
ਹਾਂ, ਉਹ ਬੀਬੀਆਂ ਬਣਾਉਣ ਡੀਆਂ ਜਿਹੜੀਆਂ ਤੈਨੂੰ ਭੇਜਿਆ ਸੀ।
ਆ ਉਧਰ ਤੇ ਸਿੰਘਾਂ ਨੇ, ਚਲੋ ਹੁਣ ਸਿੰਘ ਜਦੋਂ ਕਿਹਾ ਇਹਨਾਂ ਨੂੰ ਵੀ ਚਲੋ ਥੋੜਾ ਜਿਹਾ ਇਹਨੂੰ ਸਟੱਡੀ ਕਰਿਆ ਕਰੋ ਚੀਜ਼ ਨੂੰ, ਤੇ ਇਹ ਸਿੰਘਾਂ ਨੇ ਮੈਨੂੰ ਰਜੋਤ ਉਹਨੇ ਉਹਦੇ ਭੇਜੀ ਵੀ ਉਹ ਇੱਕ ਬਾਣੇ ਵਾਲੀ ਬੀਬੀ ਆ, ਦੋਵੇਂ ਜੀ ਨੇ ਤੇ ਉਹ ਡਟੇ ਹੋਏ ਨੇ, ਲੱਗੇ ਹੋਏ ਨੇ ਐਨ। ਵੇਖੋ, ਪ੍ਰਾਈਵੇਸੀ ਆ ਤੁਹਾਡੀ, ਲਾਈਫ ਆ ਤੁਹਾਡੀ, ਤੁਸੀਂ ਉਹਨੂੰ ਇੰਜੋਏ ਕਰੋ, ਪਰ ਪਰਦੇ ਪਿੱਛੇ ਹੁੰਦੀ ਆ। ਖਾਸ ਕਰਕੇ ਬਾਣੇ ਦਾ ਜਿਹੜਾ ਰੁਤਬਾ ਨਾ, ਉਹ ਬਹੁਤ ਉੱਚਾ ਸੁੱਚਾ। ਤੇ ਬਾਣੇ ਵਾਲੇ ਜਦੋਂ ਇਦਾਂ ਸੋਸ਼ਲ ਮੀਡੀਆ ਤੇ ਚੋਲ ਮੋਲ ਕਰਦੇ ਵਿਖਾਓਗੇ ਤੁਸੀਂ, ਤੇ ਤੁਸੀਂ ਦੂਜੇ ਨੂੰ ਕੀ ਸਮਝਾ ਲਓਗੇ? ਤੁਸੀਂ ਆਪਣਾ ਲਾਈਫ ਤੁਹਾਡੀ, ਤੁਹਾਡਾ ਪਿਆਰ ਮੁਹੱਬਤ ਆ, ਬਹੁਤ ਵਧੀਆ ਗੱਲ ਆ, ਤੁਸੀਂ ਉਹਨੂੰ ਜੀਓ, ਬਟ ਉਹਦੀ ਇੱਕ ਪ੍ਰਾਈਵੇਸੀ ਆ, ਪਰਦੇ ਦੇ ਅੰਦਰ ਆ, ਉਹ ਬਾਹਰ ਨਹੀਂ ਹੈਗਾ। ਜਿਹੜੇ ਵੈਸਟਰਨ ਕਲਚਰ ਦੀ ਤੁਸੀਂ ਗੱਲ ਕਰੀ ਜਾਂਦੇ ਹੋ ਨਾ, ਉਹ ਵੈਸਟਰਨ ਕਲਚਰ ਉਹਨਾਂ ਨੂੰ ਸ਼ੋਭਦਾ ਜਿਨ੍ਹਾਂ ਦਾ ਹੈਗਾ, ਸਾਡਾ ਨਹੀਂ ਹੈਗਾ। ਆਪਣੀ ਤਾਂ ਸਿਧਾਂਤ ਆ, ਆਪਣੀ ਮਰਿਆਦਾ ਵਾ। ਯਾਰ ਆਪਾਂ ਇਹ ਚੀਜ਼ਾਂ ਜਿਹੜੀਆਂ ਵਾ ਨਾ, ਇਹ ਤੋਂ ਬਾਹਰ ਨਿਕਲੀਏ, ਇਹ ਆਉਣ ਵਾਲੇ ਸਮੇਂ 'ਚ ਬੜੀਆਂ ਖਤਰਨਾਕ ਸਿੱਧ ਹੋਣਗੀਆਂ। ਤੇ ਨਸਲ ਕੁਸ਼ੀ ਦੀ ਜਿਹੜੀ ਆਪਾਂ ਗੱਲ ਕਰਦੇ ਆ ਨਾ, ਨਸਲ ਕੁਸ਼ੀ ਕਈ ਤਰ੍ਹਾਂ ਦੀ ਨਸਲ ਕੁਸ਼ੀ, ਉਹਦੇ ਵਿੱਚ ਇਹ ਵੀ ਨਸਲ ਕੁਸ਼ੀ ਦਾ ਇੱਕ ਪਾਰਟ ਆ ਗਿਆ। ਪਹਿਲਾਂ ਰੌਲਾ ਪਾਉਂਦੇ ਸੀ ਆਪਾਂ ਵੀ ਲੱਚਰਤਾ ਆ ਗਈ ਜੀ, ਲੱਚਰਤਾ ਆ ਗਈ, ਗੰਦੇ ਗਾਣੇ ਆ ਗਏ ਜੀ, ਇਹਨੂੰ ਰੋਕੀਏ ਜੀ, ਰੋਕੀਏ ਜੀ। ਉਹ ਤੋਂ ਅਗਲਾ ਸਟੈਪ ਹੁਣ ਆਹ ਆ ਗਿਆ ਤੁਹਾਡਾ। ਫਿਰ ਤੁਹਾਡੀ ਜਿਹੜੀਆਂ ਤੁਸੀਂ ਆਪਣੀਆਂ ਔਰਤਾਂ ਦੀਆਂ ਵੀਡੀਓਜ਼ ਬਣਾ ਕੇ ਪਾਉਂਦੇ ਹੋ, ਤੁਹਾਡਾ ਕਿਸੇ ਨਾਲ ਵਿਰੋਧ ਹੋ ਗਿਆ, ਅੱਜ ਕੱਲ੍ਹ AI technique ਆ, ਚੱਕ ਕੇ ਕਿਸੇ ਨੇ ਕਿਸੇ AI ਤਕਨੀਕ ਨਾਲ ਬਣਾ ਕੇ ਗਲਤ ਵੀਡੀਓ ਪਾਤੀ, ਫਿਰ ਰੋਂਦੇ ਹੋ, ਪਿੱਟਦੇ ਹੋ, ਜਾਂ ਤੁਹਾਡੀ ਕੋਈ ਪ੍ਰਾਈਵੇਟ ਲੀਕ ਹੋ ਗਈ, ਜਿਸ ਤਰ੍ਹਾਂ ਉਹ ਕੀ ਉਸ ਕੁੱਲੜ ਪੀਜ਼ੇ ਵਾਲੇ, ਚਲੋ ਉਹਨਾਂ ਦੀ ਹੋ ਗਈ, ਉਹਨਾਂ ਨੇ ਕਰਤੀ, ਉਹ ਤਾਂ ਮਹਾਰਾਜ ਜਾਣਦੇ ਆ, ਪਰ ਕਿੰਨਾ ਉਹ ਖੱਜਲ ਖੁਆਰੀ ਹੋਈ, ਇੱਥੋਂ ਉਹਨਾਂ ਨੂੰ ਬਾਹਰ ਜਾਣਾ ਪਿਆ, ਹੁਣ ਉਹ ਬਾਹਰ ਮੁਲਕ 'ਚ ਬੈਠੇ, ਉੱਥੇ ਵੀ ਲੋਕ ਨਹੀਂ ਛੱਡਦੇ ਪਿੱਛਾ ਉਹਨਾਂ ਦਾ, ਉੱਥੇ ਵੀ ਉਹ ਬਦਨਾਮੀ ਉਹਨਾਂ ਦੇ ਗਲ ਪਈ ਹੋਈ ਆ।
ਪਰ ਉਹ ਵੀ ਕਰੀ ਜਾਂਦੇ ਨਾ ਖੱਜਲ
ਗੱਲ ਉਹੀ ਹੈ ਨਾ ਪੁੱਤ ਵੀ ਕੰਜਰਖਾਨਾ ਈਜ਼ੀ ਮਨੀ ਨਾ, ਸੌਖਾ ਤਰੀਕਾ ਪੈਸਾ ਕਮਾਉਣ ਦਾ, ਪਰ
ਠੀਕ ਆ। ਨਹੀਂ ਬੜਾ ਇਹ ਜੇਕਰ ਵਧੀਆ ਕੰਟੈਂਟ ਵਧੀਆ ਤੇ ਬਹੁਤ ਵਿਊ ਆ।
ਚੰਗਾ ਪੇਸ਼ ਕਰੋ। ਮੈਂ ਕੱਲ ਰਜੋਤ ਦੇਖ ਰਿਹਾ ਸੀਗਾ, ਇੱਕ ਦੋ ਜੀ ਆ।
ਨਹੀਂ, ਉਹ ਛੱਡੋ ਤੁਸੀਂ, ਪਾਲ ਰੋਜ਼ ਪਾਉਂਦਾ ਹਨਾ, ਕਿੱਦਾਂ ਰੈਸਕਿਊ ਕਰਦਾ ਤੇ ਉਹਦੇ 2-2 3-3 ਮਿਲੀਅਨ ਹੁੰਦੇ।
ਹਾਂ, ਹੁਣ ਜਿਹੜੇ ਨਹੀਂ ਨਹੀਂ ਚਲੋ ਉਹ ਤਾਂ ਇੱਕ ਉਹ ਹੋ ਗਏ ਨਾ, ਦੂਜੇ ਵੀ ਸੋਸ਼ਲ ਵਰਕਰ ਹੋ ਗਏ।
ਹਾਂ,
ਮੈਂ ਪਰਿਵਾਰਾਂ ਦੇ ਕੁਝ ਪੋਡਕਾਸਟ, ਦੂਜੇ ਬਲੌਗ ਵੇਖੇ ਨੇ, ਦੋ ਜੀ ਆ, ਮੈਨੂੰ ਨਾਮ ਉਹਨਾਂ ਦਾ ਭੁੱਲ ਗਿਆ ਸ਼ਾਇਦ। ਉਹ ਹੁਣ ਉਹ ਘਰ ਦੇ ਕੰਮ ਕਾਰ ਕਰਦੇ ਨੇ, ਠੀਕ ਹੈ, ਨਾਰਮਲ ਲਾਈਫ ਜਿਹੜੀ ਆ ਇੱਕ ਤਰੀਕੇ ਨਾਲ ਵਿਖਾਉਂਦੇ, ਪ੍ਰਾਈਵੇਸੀ ਨਹੀਂ ਆਪਣੀ ਵਿਖਾਉਂਦੇ ਉਹ, ਹਨਾ।
ਬਾਕੀ ਕੋਈ ਕੁਕਿੰਗ ਦਾ ਕਰਦਾ ਕੰਮ
ਹਾਂ, ਕੁਕਿੰਗ ਦਾ ਕਰਦੇ ਆ, ਕੋਈ ਚੰਗਾ ਸੁਨੇਹਾ ਆ।
ਬੜਾ ਵਧੀਆ ਰਾਹ ਹੈ, ਏਡੀ ਨਹੀਂ ਗੱਲ।
ਸੋਸ਼ਲ ਮੀਡੀਆ ਦੀ ਵਰਤੋਂ ਕਰਨ ਤੋਂ ਕੋਈ ਨਹੀਂ ਤੁਹਾਨੂੰ ਰੋਕਦਾ। ਅਸੀਂ ਤਾਂ ਵਰਤਦੇ ਹੀ ਹਾਂ ਸੋਸ਼ਲ ਮੀਡੀਆ, ਅਸੀਂ ਤਾਂ ਨਹੀਂ ਕਹਿੰਦੇ ਕਿ ਬੰਦ ਹੀ ਕਰ ਦਿਓ, ਅਸੀਂ ਤਾਂ ਵਰਤਦੇ ਹਾਂ ਯਾਰ। ਅਸੀਂ ਵੀ ਆਪਣੇ ਜਿਹੜੇ ਆ ਉਹ ਚੰਗੇ ਮਾੜੇ ਪਲ ਜਿਹੜੇ ਆ ਉਹ ਸੰਗਤ ਸਾਹਮਣੇ ਰੱਖਦੇ ਆ, ਸੇਵਾ ਕਰਦੇ ਆ, ਕੋਈ ਕਾਰਜ ਕਰਦੇ ਆ, ਕਿਸੇ ਪੰਥਕ ਮਸਲੇ ਤੇ ਜਾਂਦੇ ਆ, ਕੋਈ ਬੇਅਦਬੀ ਦਾ ਮਸਲਾ ਆ ਜਾਂਦਾ ਗੁਰੂ ਘਰ ਦਾ, ਸੰਗਤ ਸਾਹਮਣੇ ਰੱਖਦੇ ਆ। ਪਰ ਉਹਦੇ ਵਿੱਚ ਵੀ ਬਹੁਤ ਚੀਜ਼ਾਂ ਆਈ ਹੁੰਦੀਆਂ ਜਿਹੜੀਆਂ ਸਾਨੂੰ ਅਵੋਇਡ ਕਰਨੀਆਂ ਪੈਂਦੀਆਂ, ਇਗਨੋਰ ਕਰਨੀਆਂ ਪੈਂਦੀਆਂ, ਅਸੀਂ ਨਹੀਂ ਕਰਦੇ ਸਾਹਮਣੇ। ਅਜੇ ਕਿ ਉਹ ਕੋਈ ਵਲਗਰ ਨਹੀਂ ਹੁੰਦੀਆਂ, ਪਰ ਉਹ ਪੰਥਕ ਹੁੰਦੀਆਂ ਨੇ, ਪੰਥ ਦੀ ਮਰਿਆਦਾ ਸੰਬੰਧੀ ਜਾਂ ਗੁਰੂ ਦੇ ਸਤਿਕਾਰ ਸੰਬੰਧੀ ਹੁੰਦੀਆਂ। ਪਰ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੀ ਕੋਸ਼ਿਸ਼ ਹੁੰਦੀ ਵੀ ਜਨਤਕ ਨਾ ਕਰੀਏ, ਜਿਹਦੇ ਨਾਲ ਸਾਡੀ ਬਦਨਾਮੀ ਹੁੰਦੀ ਆ, ਸਿੱਖਾਂ ਦੀ ਬਦਨਾਮੀ ਹੁੰਦੀ ਆ। ਜਾਂ ਜੇ ਅਸੀਂ ਇਹ ਗੱਲ ਸੋਚਦੇ ਆ ਜਿਹੜੇ ਕਿ ਪੰਥਕ ਤੌਰ ਤੇ ਵਿਚਰਦੇ ਆ, ਤੇ ਤੁਸੀਂ ਤਾਂ ਪ੍ਰਾਈਵੇਟ ਲਾਈਫ ਆਪਣੀ ਜਿਹੜੀ ਉਹ ਜਨਤਕ ਕਰੀ ਜਾਂਦੇ ਹੋ। ਜਿਹੜੀ ਚੀਜ਼ ਸਮਝਣ ਵਾਲੀ ਆ, ਪਹਿਲਾਂ ਤਾਂ ਮੈਂ ਬੇਨਤੀ ਕਰਦਾ ਸਾਡੇ ਬਾਣੇ ਵਾਲੇ ਭੈਣ ਭਰਾਵਾਂ ਨੂੰ, ਭਾਈ ਕੋਈ ਚੰਗਾ ਪੇਸ਼ ਕਰੋ ਕੰਟੈਂਟ। ਜੇ ਤੁਸੀਂ ਬਣਾਉਣਾ ਹੀ ਆ ਨਾ, ਜੇ ਤੁਹਾਨੂੰ ਚਲੋ ਇਹ ਹੁੰਦਾ ਹੀ ਆ, ਕੀੜਾ ਹੀ ਹੁੰਦਾ ਲਾ ਲਓ ਤੁਸੀਂ ਜੀ ਹੈਗਾ, ਤੇ ਇਹਨੂੰ ਕਰੋ, ਤੇ ਇਹਨੂੰ ਕਰਕੇ ਇਹ ਕਰੋ ਵੀ ਕੋਈ ਚੰਗਾ ਮੈਸੇਜ ਕਰੋ, ਸਿੱਖ ਇਤਿਹਾਸ ਦੇ ਸੰਬੰਧੀ ਕਰੋ, ਆਪਣੀ ਮਰਿਆਦਾ ਦੱਸੋ, ਆਪਣੇ ਅਸਥਾਨਾਂ ਬਾਰੇ ਦੱਸੋ, ਉਹ ਆਪਣੇ ਇਹ ਦੱਸੋ ਵੀ ਸਿੱਖ ਦਾ ਜੀਵਨ ਕਿਹੋ ਜਿਹਾ ਹੁੰਦਾ, ਜਿਹੜਾ ਗੁਰਸਿੱਖ ਪਰਿਵਾਰ ਆ ਉਹਦਾ ਨਿੱਤ ਕਰਮ ਕੀ ਆ, ਕਿਵੇਂ ਅੰਮ੍ਰਿਤ ਵੇਲੇ ਉੱਠਦਾ, ਉਹ ਨਿਤਨੇਮ ਕਰਦਾ, ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜਦਾ, ਲੋਕਾਂ ਨੂੰ ਕੀ ਸੁਨੇਹਾ ਦਿੰਦਾ, ਲੋਕਾਂ 'ਚ ਵਿਚਰ ਕੇ ਕਿੱਦਾਂ ਪੇਸ਼ ਕਰਦਾ ਆਪਣੇ ਆਪ ਨੂੰ, ਕੁਛ ਇਦਾਂ ਦਾ ਪੇਸ਼ ਕਰੋ। ਆਹ ਨਾ ਕਰੋ ਯਾਰ ਗੰਦੇ ਗਾਣੇ ਲਾ ਕੇ ਤੇ ਬਾਣੇ ਪਾ ਕੇ। ਮੈਂ ਦੇਖਦਾ ਦਮਾਲੇ ਵਾਲੀਆਂ ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਨੇ, ਉਹ ਚੁੰਨੀ ਵੀ ਲਾਹਤੀ ਉਹਨਾਂ ਨੇ ਤੇ ਦਮਾਲੇ ਸਿਰਾਂ ਤੇ ਬੰਨੇ ਨੇ, ਤੇ ਗੰਦੇ ਗਾਣਿਆਂ ਦੇ ਉੱਤੇ ਉਹ ਲਿਪਸਿੰਗ ਕਰਦੇ ਨੇ, ਗਾਉਂਦੇ ਨੇ, ਐਕਟਿੰਗ ਕਰਦੇ, ਨੱਚਦੇ ਨੇ। ਇਹ ਨਾ ਕਰੀਏ ਆਪਾਂ, ਨਹੀਂ ਸ਼ੋਭਦਾ ਆਪਾਂ ਨੂੰ। ਆਪਾਂ ਵੇਖੋ, ਮੈਂ ਇੱਕ ਚੀਜ਼ ਤੁਹਾਨੂੰ ਸਮਝਾਵਾਂ ਵੀ ਸਮਝੋ ਦੁਨੀਆ ਨਹੀਂ ਤੁਹਾਨੂੰ ਦੇਖ ਰਹੀ, ਦੁਨੀਆ ਨੂੰ ਛੱਡ ਦਿਓ, ਗੁਰੂ ਦੇਖ ਰਿਹਾ। ਜਿਸ ਗੁਰੂ ਦਾ ਬਾਣਾ ਪਾਇਆ ਨਾ, ਜਿਸ ਗੁਰੂ ਦੇ ਸਾਹਮਣੇ ਖੜ ਕੇ ਇਹ ਗੱਲ ਦਾ ਵਾਅਦਾ ਕੀਤਾ ਸੀ ਵੀ ਮੈਂ ਆਪਣੇ ਸਿਧਾਂਤਾਂ ਤੇ ਕਾਇਮ ਰਹੂੰ, ਉਸ ਗੁਰੂ ਨੇ ਤੁਹਾਨੂੰ ਪੁੱਛਣਾ। ਆਪਾਂ ਜੋ ਅੱਜ ਕਰ ਰਹੇ ਨਾ ਕਰਮ ਆਪਣੇ, ਇਹ ਕਰਮਾਂ ਦਾ ਜਵਾਬ ਆਪਾਂ ਨੂੰ ਅਕਾਲ ਪੁਰਖ ਦੇ ਸਾਹਮਣੇ ਖੜੇ ਹੋ ਕੇ ਦੇਣਾ ਪੈਣਾ। ਅੰਦਰ ਵੜ ਕੇ ਚੋਰੀ ਛਿਪੇ ਜੋ ਮਰਜ਼ੀ ਕਰੀ ਜਾਈਏ।
ਜਦੋਂ ਗੱਲ ਗੁਰੂ ਸਾਹਿਬ ਦੇ ਸਾਹਮਣੇ ਖੜ ਕੇ ਜਵਾਬ ਦੇਣ ਦੀ ਆਉਣੀ ਹੈ ਨਾ, ਤੇ ਉਦੋਂ ਜਵਾਬ ਦੇਣੇ ਪੈਣੇ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਬਹੁਤੀਆਂ ਲੰਮੀਆਂ ਵਿਚਾਰਾਂ ਤੁਹਾਡੇ ਨਾਲ ਨਹੀਂ ਕਰਨੀਆਂ। ਸਾਡੇ ਵਿਦਿਆਲੇ ਦੇ ਕਾਰਜ ਕਰਨ ਵਾਲਾ ਕੋਈ ਤਾਰ ਤੂਰ ਪਾਉਣੀ ਹੈ ਜੋ ਤੇ ਹੁਣ ਸਾਨੂੰ ਅਸੀਂ ਵੀਡੀਓ ਪਾਉਂਦੇ ਆ, ਚਲੋ ਸਾਨੂੰ ਵੀ ਕਈ ਸਿੰਘ ਕਮੈਂਟ, ਕਈ ਵਾਰੀ ਸੰਗਤ ਕੁਝ ਬੰਦੇ ਫੇਕ ਆਈਡੀਆਂ ਬਣਾ ਕੇ ਜਾਂ ਕਰਦੇ ਕਈ ਆਖੇ ਜੀ ਤੁਸੀਂ ਆ ਸੇਵਾ ਦੀ ਵੀਡੀਓ ਕਿਉਂ ਪਾਉਂਦੇ ਹੋ? ਗੱਲ ਤਾਂ ਫਿਰ ਅਸੀਂ ਦੱਸਦੇ ਵੀ ਕੀ ਕਰਦੇ ਫਿਰਦੇ ਆ ਰੋਜ਼, ਹਨਾ, ਸੇਵਾ ਕਰਦੇ। ਹੁਣ ਸਿੰਘ ਚੱਲੇ ਆ ਸਾਰੇ ਅਸੀਂ। ਹੁਣ ਆਹ ਤੁਸੀਂ 45 ਡਿਗਰੀ ਟੈਂਪਰੇਚਰ ਆ, ਉਹ ਬੱਤੀ ਦੀ ਤਾਰ ਪਾਉਣੀ ਆ 3 ਕਿੱਲਿਆਂ 'ਚ ਅਸੀਂ, ਸਾਨੂੰ ਪਤਾ ਅਸੀਂ ਕਿੱਦਾਂ ਤੁਹਾਨੂੰ ਵੀਡੀਓ ਬਣਾ ਕੇ ਵਿਖਾਵਾਂਗੇ ਸੰਗਤ ਨੂੰ। ਹੁਣ ਆਹ ਕਰ ਲਓ, ਆਪਣੇ ਨਿੱਤਕਰਮ ਜਿਹੜੇ ਕਰਦੇ ਹੋ ਉਹ ਪੇਸ਼ ਕਰ ਲਓ ਸੰਗਤ ਦਾ, ਦੱਸੋ ਤੁਸੀਂ ਆਹ ਮਿਹਨਤ ਕਰਦੇ ਹੋ, ਤੁਸੀਂ ਆਹ ਕੰਮ ਕਰਦੇ, ਚੰਗਾ ਕਰੋ ਯਾਰ ਜੋ ਕਰਨਾ, ਜੇ ਤੁਸੀਂ ਕਰਨਾ ਹੀ ਕਰਨਾ ਸੋਸ਼ਲ ਮੀਡੀਆ ਦੇ ਉੱਤੇ, ਉਹ 'ਚ ਕਿਹੜਾ ਲੋਕ ਦੇਖਦੇ ਨਹੀਂ। ਚੰਗਾ ਜਦੋਂ ਚੰਗਾ ਦਿਖਾਓਗੇ ਚੰਗਾ ਦੇਖਣਗੇ ਲੋਕ। ਹੁਣ ਸਵਾਲ ਇਹ ਕਹਿੰਦਾ ਕਿ ਜੀ ਚੰਗਾ ਦੇਖਦੇ ਨਹੀਂ ਲੋਕ, ਤੁਸੀਂ ਚੰਗਾ ਦਿਖਾਉਂਦੇ ਹੀ ਨਹੀਂ, ਤੁਸੀਂ ਦਿਖਾਉਣੇ ਹੀ ਗੰਦ ਹੋ ਤੇ ਲੋਕਾਂ ਨੇ ਗੰਦ ਹੀ ਦੇਖਣਾ। ਚੰਗਾ ਦਿਖਾਓ, ਜਦੋਂ ਸਾਰੇ ਚੰਗਾ ਦਿਖਾਉਣ ਲੱਗ ਜਾਣਗੇ ਲੋਕ ਚੰਗਾ ਹੀ ਦੇਖਣਗੇ। ਸਾਨੂੰ ਕਿਹੜਾ ਲੋਕ ਨਹੀਂ ਵੇਖਦੇ, ਜਾਂ ਜਿਹੜੇ ਚੰਗਾ ਪੇਸ਼ ਕਰਦੇ ਕਿ ਲੋਕ ਵੇਖਦੇ ਨਹੀਂ? ਲੋਕ ਵੇਖਦੇ ਨੇ। ਮਿਲੀਅਨਸ ਦੇ ਵਿਊ ਵਿੱਚ ਕੁਛ ਲਾ ਲਓ, ਇੱਕ ਵਾਰੀ ਸਾਡੇ ਸਾਹਮਣੇ ਜਿਹੜਾ ਸਾਡੇ ਸਾਹਮਣੇ ਆਊਗਾ ਇੱਕ ਵਾਰੀ ਸਮਝਾਵਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ। ਜਿਹੜਾ ਸਾਡਾ ਕੋਈ ਆਪਣਾ ਬਾਣੇ ਵਾਲਾ ਭੈਣ ਭਰਾ ਲੱਚਰਤਾ ਦੇ ਵਿੱਚ ਉਲਝਿਆ ਹੋਇਆ ਹੋਊਗਾ, ਹੱਥ ਜੋੜ ਕੇ ਬੇਨਤੀ ਕਰਾਂਗੇ। ਜੇ ਉਹ ਨਾ ਟਲਿਆ ਤੇ ਫਿਰ ਭਾਈ ਅਸੀਂ ਉਹਨੂੰ ਜ਼ਰੂਰ ਪੁੱਛਾਂਗੇ ਖਿਲਾਰ ਕੇ। ਸਾਨੂੰ ਤਰੀਕੇ ਤੁਹਾਨੂੰ ਪਤਾ ਹੀ ਹੈ ਫਿਰ ਜਿਹੜੇ ਅਖਤਿਆਰ ਕਰਨੇ ਪੈਂਦੇ ਹੁੰਦੇ ਨੇ, ਅਸੀਂ ਨਹੀਂ ਚਾਹੁੰਦੇ, ਬਟ ਜੇ ਸਾਨੂੰ ਮਜਬੂਰ ਕੀਤਾ ਗਿਆ ਤੇ ਫਿਰ ਅਸੀਂ ਜਿਹੜਾ ਵਾ ਉਹਦਾ ਜਵਾਬ ਜ਼ਰੂਰ ਦੇਵਾਂਗੇ। ਧੰਨਵਾਦ। ਰਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।